ਰੱਖਿਆ ਜਾਣ ਵਾਸਤੇ, ਆਉਣ ਜਾਣ ਵਾਸਤੇ।
ਸਾਨੂੰ ਵੀ ਹਨੇਰਾ ਹੋ ਜਾਂਦਾ, ਕੋਈ ਰਾਹ 'ਚ ਕੁੱਤੀ ਬਿੱਲੀ ਮਿਲ ਜਾਂਦੀ ਐ।
ਇਹ ਤੇ ਗੱਲ ਹੈਗੀ, ਪਰ ਤੁਹਾਨੂੰ ਪੁਲਿਸ ਵਾਲਿਆਂ ਨੇ ਰੋਕ ਲੈਣਾ ਉਹਨੇ। ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਤੇ welcome ਫੇਰ ਤੋਂ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ ਅੱਜ। ਤੇ ਆਹ ਟਰਾਲਾ ਹੁਣ ਲੱਗੇ ਆਂ ਆਪਾਂ ਲੱਦਣ, ਇਹ ਤੋਂ ਬਾਅਦ ਦੋ ਟਰਾਲੇ ਆਪਣੇ ਆ, ਬੰਦੇ ਹੋ ਚਲੇ ਜੀ ਆਪਣੇ ਰੈਡੀ ਇੱਧਰ। ਤੇ ਆਪਾਂ ਹੁਣ ਲੱਦਣ ਲੱਗੇ ਆ ਤੇ ਵੇਖਨੇ ਕਿੰਨੇ ਵਜੇ ਮੁੱਕਦਾ ਕੰਮ। ਕਿੰਨੇ ਟਰਾਲੇ ਆ ਬਈ ਅੱਜ? ਤਿੰਨ ਟਰਾਲੇ ਆ। ਤਿੰਨ ਟਰਾਲੇ ਆ ਜੀ ਅੱਜ ਆਪਾਂ ਲੋਡ ਕਰਨੇ। ਤੇ ਆਹ ਪਹਿਲਾ ਟਰਾਲਾ ਹੁਣ ਲੱਗੇ ਆ ਜੀ ਆਪਾਂ ਲੋਡ ਕਰਨ। ਤੇ 8-9 ਵੱਜ ਗਏ ਆ ਸਵੇਰ ਦੇ, ਤੇ ਠੰਡ ਬਹੁਤ ਜ਼ਿਆਦਾ ਸੀਗੀ ਤੇ ਬੜੇ ਆਏ ਆਪਾਂ ਹੁਣ ਦੂਰੋਂ ਚੱਲ ਕੇ ਇੱਥੇ। ਤੇ ਇਹਨਾਂ ਨੂੰ ਤਿੰਨਾਂ ਨੂੰ ਹੁਣ ਆਪਾਂ ਲੋਡ ਕਰਕੇ ਤੇ ਵੇਖਨੇ ਕਿੰਨੇ ਵਜੇ ਵਿਹਲੇ ਹੁੰਦੇ ਆ। ਲਓ ਜੀ, ਗੁੱਜਰ ਬਾਈ ਦਾ ਟਰਾਲਾ ਲੋਡ ਕਰਤਾ ਵਾ ਤੇ ਇਹ ਹੁਣ ਲੱਗਾ ਜੀ ਰੱਸੇ ਰੁੱਸੇ ਪਾ ਕੇ ਤੇ ਲੱਗਾ ਹੁਣ ਖੜਨਾ ਫੈਕਟਰੀ। ਇਹ ਗੁੱਜਰ ਆ ਭਰਾ ਆਪਣਾ ਤੇ ਹੁਣ ਇਹ ਜਾਏਗਾ ਜੀ ਫੈਕਟਰੀ। ਦੂਜਾ ਟਰਾਲਾ ਹੁਣ ਕਰਦੇ ਆਂ ਆਪਾਂ ਲੋਡ। ਬੈਠੇ ਜੇ?
ਬੈਠੇ ਭਾਜੀ।
ਤੇ ਟਰਾਲਾ ਨਹੀਂ ਲੋਡ ਕਰਨ ਦੇ?
ਟਰਾਲਾ ਇੱਕ ਵੀਰ ਜੀ ਕਰਤਾ ਜੋ ਤੇ ਦੋ ਪਏ ਆ ਮਗਰ, ਉਹ ਵੀ ਕਰਨ ਲੱਗੇ ਆ।
ਤੇ ਟਾਈਮ?
ਪਾਣੀ ਲੱਗੇ ਪੀਣ, ਉਹ ਵੀਰ ਸਾਡਾ ਪਾਣੀ ਲੈ ਕੇ ਆਉਣ ਡਿਆ ਵਾ।
ਅੱਛਾ, ਉਹ ਮੁੰਡਾ ਪਾਣੀ ਦੇਣ ਲੱਗਾ ਤੁਹਾਨੂੰ ਪਿਆ ਲੈਣ। ਅੱਛਾ ਅੱਛਾ, ਇਹ ਵੀ ਬੰਦਾ ਤੁਹਾਡੇ ਨਾਲ ਆ?
ਜੀ, ਆਹ ਥੋੜਾ ਜਿਹਾ ਵੀਰ ਜੀ ਪਾਣੀ।
ਪਾਣੀ ਦੀ ਸੇਵਾ ਕਰ ਰਿਹਾ ਜੀ ਮੁੰਡਾ।
ਠੀਕ ਐ, ਠੀਕ ਐ, ਠੀਕ ਐ। ਤੁਸੀਂ ਤਿੰਨੇ ਜਣੇ ਅੱਜ, ਚਾਰੇ ਜਣੇ ਜੇ?
ਹਾਂਜੀ ਹਾਂਜੀ, ਚਾਰ ਜਣੇ ਭਾਜੀ।
ਤੇ ਪੈ ਜਾਂਦੀ ਦਿਹਾੜੀ ਵਧੀਆ?
ਦਿਹਾੜੀ ਵਧੀਆ ਬਣਦੀ ਭਾਜੀ।
ਅੱਛਾ ਅੱਛਾ, ਠੀਕ ਐ, ਠੀਕ ਐ। ਤੇ ਕਿੰਨੇ ਲੋਡ ਕਰਨੇ ਹੁਣ ਹੋਰ?
ਟਰਾਲੇ ਦੋ ਭਾਈ ਲੋਡ ਕਰਨੇ ਜੋ ਹੋਰ।
ਦੋ ਕਰਨੇ। ਕਿੰਨੇ ਕੁ ਵਜੇ ਵਿਹਲੇ ਹੋ ਜਾਓਗੇ?
ਇਹ ਸਾਨੂੰ 6 ਵੱਜ ਜਾਣੇ ਜੀ ਭਾਜੀ।
6 ਵੱਜ ਜਾਣੇ, ਮਤਲਬ ਹਨੇਰਾ ਹੋ ਜਾਣਾ ਤੁਹਾਨੂੰ।
ਹਨੇਰਾ ਹੋ ਜਾਂਦਾ ਜੀ।
6 ਵਜੇ ਦਿਨ ਡੁੱਬ ਜਾਂਦਾ, ਠੰਡ ਠੁੰਡ ਵੀ ਹੋ ਜਾਂਦੀ ਆ। ਤੇ ਕਿੰਨੇ ਕੁ ਵਜੇ ਆਏ ਜੇ ਤੁਸੀਂ ਅੱਜ?
ਅੱਜ ਭਾਜੀ ਆ ਗਏ ਅਸੀਂ 8:30 ਆ ਗਏ।
8:30 ਵਜੇ ਆਏ ਆ ਜੀ ਬੰਦੇ। ਵੇਖੋ ਮਿਹਨਤ ਡਏ ਆ ਕਰਨ ਤੇ ਪੂਰੀ ਠੰਡ ਹੁੰਦੀ ਆ ਜਦੋਂ ਆਉਂਦੇ ਆ ਤੇ ਤੁਰਨ ਨੂੰ ਇੱਕ ਦਿਲ ਵੀ ਨਹੀਂ ਕਰਦਾ ਠੰਡ ਦੇ ਵਿੱਚੋਂ। ਮਜਬੂਰੀਆਂ ਲੈ ਕੇ, ਕਈ ਹਾਲਾਤ ਘਰਾਂ ਦੇ ਇੱਦਾਂ ਦੇ ਹੁੰਦੇ ਆ ਵੀ ਆਉਣਾ ਹੀ ਪੈਂਦਾ, ਭਾਵੇਂ ਠੰਡ ਆ, ਸਿਆਲ ਆ, ਗਰਮੀ ਆ, ਕਹਿਰਾਂ ਦੀ ਦਿਹਾੜੀ ਲਾਉਣੀ ਪੈਣੀ ਆ ਤੇ ਕੋਈ ਨਾ ਕੋਈ ਪੈਸਾ ਕਮਾਉਣਾ ਹੀ ਪੈਣਾ। ਉੱਦਾਂ ਖਰਚੇ ਜਿਹੜੇ ਘਰਾਂ ਦੇ ਪੂਰੇ ਨਹੀਂ ਹੁੰਦੇ, ਕਿਉਂਕਿ ਜਿਹੜਾ ਬੰਦਾ ਗਰੀਬ ਆ, ਕੋਈ ਦਿਹਾੜੀਦਾਰ ਆ, ਉਹਨੂੰ ਦਿਹਾੜੀ ਤੇ ਜਾਣਾ ਹੀ ਪੈਣਾ ਵਾ। ਉੱਦਾਂ ਘਰੇ ਬਹਿ ਕੇ ਟਾਈਮ ਗੁਜ਼ਾਰ ਨਹੀਂ ਹੁੰਦਾ। ਮਹਿੰਗਾਈ ਬੜੀ ਹੋ ਗਈ, ਹਰ ਇੱਕ ਚੀਜ਼ ਮਹਿੰਗੀ ਆ ਤੇ ਜੇ ਬੰਦਾ ਦਿਹਾੜੀ ਨਾ ਲਾਵੇ, ਕੋਈ ਪੈਸਾ ਨਾ ਘਰ ਲਿਆਵੇ ਤੇ ਭੁੱਖੇ ਮਰਨ ਵਾਲਾ ਜਿਹੜਾ ਸਮਾਂ ਹੁੰਦਾ ਵਾ। ਇਹਨਾਂ ਨਾਲ ਗੱਲ ਕਰਦੇ ਆ। ਇਹ ਦਾਤਰ ਕਾਹਦੇ ਲਈ ਰੱਖਿਆ ਜੇ ਫਿਰ?
ਇਹ ਦਾਤਰ ਵੀਰ ਜੀ ਕਾਚੂ ਸਾਡੇ ਕੋਲ ਹੁੰਦੇ ਆ, ਉਹ ਗਵਾਚ ਜਾਂਦੇ, ਅੱਗੇ ਤਿੰਨ ਚਾਰ ਗਵਾਚ ਗਏ ਆ।
ਕਾਚੂ ਕੀ ਕਰਦੇ ਜੇ, ਬੰਦੇ ਬੁੰਦੇ ਵੱਢਦੇ?
ਗੱਠ ਵੱਢ ਕੇ ਖੁੱਲ੍ਹਾ ਮਾਲ ਪਾਉਣਾ ਪੈਂਦਾ ਉਹਦੇ ਵਿੱਚ ਵੀਰ ਜੀ ਤੇ।
ਅੱਛਾ ਅੱਛਾ, ਆਹ ਜਿਹੜੀਆਂ ਰੱਸੀਆਂ ਵਾ।
ਹਾਂਜੀ, ਤੇ ਦਾਤਰ।
ਆਹ ਵੇਖੋ ਜੀ, ਆਹ ਰੱਸੀ ਹੁੰਦੀ ਆ, ਇਹ ਹੱਥਾਂ ਤੇ ਵੀ ਬੜੀ ਵੱਜਦੀ ਆ ਤੇ ਅਸੀਂ ਤਾਂਜੇ ਦਸਤਾਨੇ ਪਾਏ ਹੁੰਦੇ ਆ। ਇਹ ਜਿਹੜੀ ਰੱਸੀ ਐ, ਇੱਥੋਂ ਫੜਨੀ ਪੈਂਦੀ ਆ ਗੱਠ ਨੂੰ, ਗੱਠ ਨੂੰ ਚੁੱਕਣਾ ਪੈਂਦਾ ਇੱਥੋਂ ਫੜ ਕੇ। ਤੇ ਇਹ ਜਿਹੜੀ ਗੱਠ ਆ, ਕਿਸੇ ਵੇਲੇ ਖੁੱਲ੍ਹੀ ਖੋਲ੍ਹ ਕੇ ਪਾਉਣੀ ਪੈਂਦੀ ਆ।
ਬੜੀ ਹਾਰਡ ਰੱਸੀ।
ਤੇ ਇਹ ਵੱਢੀ ਨਹੀਂ ਜਾਂਦੀ, ਇਹ ਕਿਸੇ ਵੇਲੇ ਕਰਦ ਕੁਰਦ ਨਾ ਹੋਵੇ ਤੇ ਤਾਂ ਹੀ ਫਿਰ ਉਹਨਾਂ ਨੇ ਅੱਜ ਡਰਾਈਵਰ ਕੋਲ ਮਤਲਬ ਦਾਤਰ ਜਿਹਾ ਲਿਆ ਕੇ ਰੱਖਿਆ ਸੀ, ਇਹਨਾਂ ਨੇ ਵੱਢ ਵੱਢ ਕੇ ਪਾ ਰਹੇ ਸੀ।
ਹਾਂਜੀ।
ਤੇ ਹੋਰ ਕੋਈ ਗੱਲਬਾਤ ਠੀਕ ਠਾਕ ਐ ਬਾਕੀ?
ਠੀਕ ਠਾਕ ਐ ਵੀਰ ਜੀ।
ਮਿਹਨਤ ਕਰਨ ਦੇ ਜੇ, mazdoori ਕਰਨ ਦੇ ਜੇ ਬੜੀ, ਚਲੋ ਵਧੀਆ ਚੰਗੀ ਗੱਲ ਆ, ਕੋਈ ਮਾੜਾ ਕੰਮ ਨਹੀਂ ਕਰਨ ਦੇ ਤੁਸੀਂ, ਕਿ ਨਹੀਂ?
ਹਾਂਜੀ।
ਨਹੀਂ ਤੇ ਅੱਜ ਕੱਲ੍ਹ ਲੋਕੀ ਬੜੇ ਮਾੜੇ ਕੰਮ ਕਰਦੇ ਆ, ਚੋਰੀਆਂ, ਠੱਗੀਆਂ ਹੋਰ, ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਤੁਸੀਂ محنت کرن دے جے داتر۔
ਦਾਤਰ ਵੱਢਦਾ ਨਹੀਂ ਆ, ਢਿੱਲਾ ਜਿਹਾ, ਡਰਾਈਵਰ ਕੋਲ ਲਿਆ, ਟਰੈਕਟਰ ਵਾਲੇ।
ਚਲੋ। ਟਾਈਮ ਪਾਸ ਕਰਨ ਵਾਸਤੇ ਠੀਕ ਆ।
ਹਾਂ, ਕਰਦ ਲਿਆਵਾਂਗੇ ਫੇਰ ਨਵੀਂ।
ਕਰਦ ਕੁਰਦ ਕੱਲ੍ਹ ਨੂੰ ਲੈ ਆਇਓ, ਕੋਈ ਬਲੇਡ ਬਲੂਡ ਲੈ ਆਇਓ ਕੱਲ੍ਹ ਨੂੰ।
ਬਲੇਡ ਲਿਆਵਾਂਗੇ।
ਬਲੇਡ ਲਿਆਵਾਂਗੇ।
ਚਲੋ ਠੀਕ ਆ ਜੀ, ਓਕੇ। ਦੋਸਤੋ, ਆਹ ਆਪਣਾ ਦੂਜਾ ਟਰਾਲਾ ਲੱਗ ਗਿਆ ਵਾ ਤੇ ਇਹਨੂੰ ਹੁਣ ਆਪਾਂ ਕਰਦੇ ਆਂ ਲੋਡ। ਤੇ ਪਹਿਲਾ ਟਰਾਲਾ ਜਿਹੜਾ ਸੀ ਆਪਾਂ ਲੋਡ ਕਰਕੇ ਕੱਢ ਦਿੱਤਾ ਵਾ, ਇਹ ਹੁਣ ਆਪਣਾ ਦੂਜਾ ਵਾ। 12:30 ਵਜੇ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਵੇਹਨੇ ਆਂ ਕਿੰਨੇ ਕੁ ਵਜੇ ਵਿਹਲੇ ਹੁੰਦੇ ਆਂ। ਲਓ ਜੀ, ਨਾਲ ਦੀ ਨਾਲ ਈ ਗੱਠਾਂ ਜਿਹੜੀਆਂ ਖੁੱਲ੍ਹੀ ਪਰਾਲੀ ਥੱਲੇ ਹੁੰਦੀ ਆ, ਉਹਦੀਆਂ ਗੱਠਾਂ ਤਿਆਰ ਹੋਣ ਡੈ ਪਈਆਂ ਬੇਲਰ ਦੇ ਨਾਲ। ਆਹ ਦੇਖ ਸਕਦੇ ਜੇ। ਤੇ ਆਹ ਇੱਧਰਲੇ ਪਾਸੇ ਆਪਣੇ ਲੇਬਰ ਵਾਲੇ ਬੰਦੇ ਆਹ ਟਰਾਲਾ ਲੋਡ ਕਰਨ ਡਏ ਜਿੱਥੇ ਮੈਂ ਖਲੋਤਾ ਹੋਇਆ। ਏਦਾਂ ਗੱਠ ਤਿਆਰ ਹੁੰਦੀ ਆ ਜੀ ਪਰਾਲੀ ਦੀ, ਦੇਖ ਸਕਦੇ ਜੇ। ਇਹ ਮਸ਼ੀਨ ਹੁੰਦੀ ਆ, ਇਹਨੂੰ ਕਹਿੰਦੇ ਆ ਬੇਲਰ। ਤੇ ਇਹ ਬੇਲਰ ਗੱਠ ਬਣਾ ਬਣਾ ਕੇ ਕੱਢਦਾ ਜੀ ਬਾਹਰ। ਓਏ ਓਏ। ਲਓ ਜੀ, ਆਹ ਲੱਗੇ ਆਂ ਜੀ ਹੁਣ ਗੱਠ ਵੱਢਣ। ਗੱਠ ਖੁੱਲ੍ਹਾ ਮਾਲ ਪਾਉਣਾ ਪੈਣਾ ਸਾਨੂੰ। ਤੇ ਆਹ ਦਾਤਰ ਅਸੀਂ ਰੱਖਿਆ ਵਾ, ਵੇਖ ਸਕਦੇ ਜੇ ਤੁਸੀਂ, ਤਾਂ ਡਰਾਈਵਰ ਕੋਲ ਲਿਆਇਆ ਸੀ ਵੀਰ ਕੋਲ।
ਵੱਢਦਾ ਨਹੀਂ।
ਕਰਦੇ ਆ ਕਿ ਬਲੇਡ।
ਮੋਟਾ ਬੜਾ।
ਮੋਟਾ ਵਾ। ਗੱਠ ਵੱਢੀ ਗਈ ਕਿ ਨਹੀਂ ਹੁਣ?
ਹੁਣ ਤਾਂ ਵੱਢਤੀ ਆ।
ਚੱਲ, ਜਾਂਦਿਆਂ ਡਰਾਈਵਰ ਨੂੰ ਦੇ ਦਿਓ ਭਰਾ ਵਾਪਸ, ਉਹਦੇ ਕੰਮ ਕੁਮ ਆਉਂਦਾ ਹੋਏਗਾ ਕਿਤੇ ਕੰਮ।
ਇਹ ਰੱਖਣਾ ਪੱਕਾ ਹੁਣ।
ਮਾਮਾ, ਨੇਰੇ ਸਵੇਰੇ ਉਹਨੇ ਰੱਖਿਆ ਜਾਣ ਵਾਸਤੇ, ਆਉਣ ਜਾਣ ਵਾਸਤੇ।
ਸਾਨੂੰ ਵੀ ਨੇਰਾ ਹੋ ਜਾਂਦਾ, ਕੋਈ ਰਾਹ 'ਚ ਕੁੱਤੀ ਬਿੱਲੀ ਮਿਲ ਜਾਂਦੀ ਐ।
ਇਹ ਤੇ ਗੱਲ ਹੈਗੀ, ਪਰ ਤੁਹਾਨੂੰ ਪੁਲਿਸ ਵਾਲਿਆਂ ਨੇ ਰੋਕ ਲੈਣਾ, ਉਹਨੇ ਭੈਣ ਚੋ ਲਿਆਓ। ਇਹ ਕਾਹਦੇ ਲਈ ਰੱਖਿਆ ਮਾਮੇ ਤੁਸੀਂ, ਲੁੱਟਾਂ ਖੋਹਾਂ ਕਰਨ ਵਾਲੇ ਜਾਪਦੇ।
ਚੱਲ ਕਲਾਨੌਰ SHO ਪਛਾਣ ਕਰਾ ਲੈਂਦੇ ਆ।
ਚੱਲ ਠੀਕ ਐ, ਠੀਕ ਐ। ਲੱਦਿਆ ਗਿਆ ਹੁਣ ਦੂਜਾ। ਲਓ ਜੀ, ਆਹ 6 ਵੱਜ ਗਏ, ਤੀਸਰਾ ਟਰਾਲਾ ਆਪਣਾ ਹੋ ਗਿਆ ਜੀ ਲੋਡ ਤੇ ਰੱਸੇ ਰੁੱਸੇ ਪਾ ਰਹੇ ਆ।
ਆਹ ਕਿਉਂ ਅੰਦਰ ਬਾਹਰ ਹੋਈ, ਕੀ ਗੱਲ?
ਇਹ ਇੱਥੇ ਮਾਲ ਹੈ ਨਹੀਂ ਫਿਰ ਉੱਤੇ ਖੁੱਲ੍ਹਾ, ਨਾ ਕੋਈ ਕਰਦ ਕੁਰਦ ਸੀ, ਅੰਦਰ ਕਰਨਾ ਪਿਆ ਸਾਨੂੰ, ਕੱਸ ਕੇ ਵਾਰ ਲਾਉਣਾ ਪਿਆ ਸੀ।
ਉੱਤੇ ਫਿਰ ਬਾਹਰ ਆ ਗਏ ਨੇ, ਮੈਂ ਤਾਂ ਪੁੱਛਿਆ।
ਉਹ ਅਸੀਂ ਆਪ ਈ ਵਧਾਇਆ ਫਿਰ ਉੱਤੋਂ, ਫਿਰ ਪੱਧਰਾ ਆ ਗਿਆ ਨਾ, ਉੱਤੇ ਨਹੀਂ ਪਾਇਆ ਮਾਲ।
ਅੱਛਾ, ਅੱਛਾ।
ਹਾਂਜੀ, ਹਾਂਜੀ। ਤੇ ਬਜ਼ੁਰਗਾਂ ਦਾ ਹੋ ਗਿਆ ਜੀ ਟਰਾਲਾ ਲੋਡ ਤੇ ਇਹ ਹੁਣ ਲੈ ਕੇ ਜਾਣਗੇ ਪਠਾਨਕੋਟ। ਆਪਾਂ ਵੀ ਹੁਣ ਚੱਲੇ ਆਂ ਜੀ ਘਰਾਂ ਨੂੰ। ਤੇ ਤੁਹਾਨੂੰ ਦੱਸਦੇ ਅੱਗੇ ਜਾ ਕੇ।